ਤੇ ਇਸ ਚੋਣ ਦੇ ਵਿੱਚ ਇੱਕ ਉਮੀਦਵਾਰ ਸੀਗੇ, ਕਿਸਾਨਾਂ ਦੇ ਨਾਲ ਡਟਦੇ ਸੀਗੇ, ਅਕਾਲੀ ਦਲ ਦਾ ਹਿੱਸਾ ਸੀਗੇ, ਉਹ ਸੀਗਾ ਨਾਮ ਉਹਨਾਂ ਦਾ ਬਲਦੇਵ ਸਿੰਘ ਅਕਲੀਆ। ਉਹ ਹੁਣ ਭਾਜਪਾ ਦੇ ਵਿੱਚ ਚਲੇ ਗਏ ਨੇ। ਸ਼ਾਇਦ ਹੁਣ ਉਹਨਾਂ ਦੀਆਂ ਨੀਤੀਆਂ ਸਮਝ ਆ ਗਈਆਂ ਨੇ ਜਾਂ ਫਿਰ ਨੀਤੀਆਂ ਚੰਗੀਆਂ ਲੱਗੀਆਂ ਨੇ। ਤਾਂ ਕੁੱਲ ਮਿਲਾ ਕੇ ਵੱਡਾ ਜਿਹੜਾ ਝਟਕਾ ਹੈ ਉਹ ਉਹਨਾਂ ਵਾਸਤੇ ਹੈ ਜਿਹੜੇ ਕਹਿੰਦੇ ਸੀ ਵੀ ਸਾਡੇ ਨਾਲ ਖੜਾ ਹੈ। ਤਾਂ ਬਲਦੇਵ ਸਿੰਘ ਅਕਲੀਆ ਭਾਜਪਾ ਚਲਾ ਗਿਆ।
ਗਿਰਗਟ ਵੀ ਰੰਗ ਦੇਰ ਨਾਲ ਬਦਲਦੀ ਹੈ। ਇਹ ਆਗੂ ਕਿੰਨੀ ਤੇਜ਼ੀ ਨਾਲ ਰੰਗ ਬਦਲਦੇ ਆਪਣਾ। ਤੇ ਬਾਈ ਬਾਈ ਨੂੰ ਇਹ ਸ਼ੰਭੂ ਦੇ ਵਿੱਚ ਵੱਡੀ ਰੈਲੀ ਕਰਨ ਜਾ ਰਹੇ ਨੇ, ਪਰ ਇਹ ਜਿਹੇ ਆਗੂ ਬਾਰੇ ਦੱਸਦੇ ਨੇ ਆ ਸੰਯੁਕਤ ਕਿਸਾਨ ਮੋਰਚੇ ਵਾਲੇ, ਉਧਰ ਨੇੜੇ ਦਾ ਮਾਂ ਰੁਲਦੂ ਸਿੰਘ ਮਾਨਸਾ ਸਾਹਿਬ ਹੀ ਪੈਂਦੇ ਆ ਕਿ ਕਿਹੜੇ ਲੋਟਸ ਕਰਕੇ ਬਲਦੇਵ ਸਿੰਘ ਅਕਲੀਏ ਨੂੰ ਭਾਰਤੀ ਜਨਤਾ ਪਾਰਟੀ 'ਚ ਜਾ ਕੇ ਉਸ ਨਰਿੰਦਰ ਮੋਦੀ ਦੀ ਸਿਫਤ ਕਰਨੀ ਪੈ ਗਈ ਜਿਹਨੂੰ ਇਹ ਪਾਣੀ ਪੀ ਪੀ ਦਿੱਲੀ ਦੇ ਬਾਰਡਰਾਂ ਤੇ ਬਹਿ ਕੇ ਕੋਸਦੇ ਹੁੰਦੇ ਸੀ।
ਤੇ ਭਾਜਪਾ ਦਾ ਵਿਰੋਧ ਹੋ ਰਿਹਾ ਹੈ ਪੂਰੇ ਸੂਬੇ ਦੇ ਵਿੱਚ, ਹਰਿਆਣਾ ਦੇ ਵਿੱਚ ਵੀ। ਭਾਜਪਾ ਦੇ ਜਿੱਥੇ ਵੀ ਉਮੀਦਵਾਰ ਪ੍ਰਚਾਰ ਲਈ ਜਾਂਦੇ ਨੇ, ਨਾਲ ਨਾਲ ਜੇਜੇਪੀ ਦੇ ਵੀ, ਤਾਂ ਉਹਨਾਂ ਨੂੰ ਵੀ ਲੋਕ ਪਿੰਡਾਂ ਵਾਲੇ ਹੋ ਗਏ, ਕਿਸਾਨ ਹੋ ਗਏ, ਸਵਾਲ ਪੁੱਛਣੇ ਸ਼ੁਰੂ ਕਰ ਦਿੰਦੇ ਨੇ। ਤੇ ਐਸਕੇਐਮ ਬਣਿਆ ਸੀਗਾ ਸੰਯੁਕਤ ਕਿਸਾਨ ਮੋਰਚਾ, ਜਦੋਂ ਤਿੰਨ ਖੇਤੀ ਕਾਨੂੰਨ ਵਾਪਸ ਕਰਵਾਉਣ ਵਾਸਤੇ ਕਿਸਾਨ ਦਿੱਲੀ ਰਵਾਨਾ ਹੋਏ ਸੀ। ਜਿੱਤ ਵੀ ਹੋਈ, ਕਾਨੂੰਨ ਵਾਪਸ ਵੀ ਹੋ ਗਏ। ਐਸਕੇਐਮ ਨੇ ਆ ਕੇ ਇੱਥੇ ਫਿਰ ਚੋਣ ਵੀ ਲੜੀ। ਚੋਣਾਂ ਦੇ ਵਿੱਚ ਕਾਫੀ ਨਾਰਾਜ਼ਗੀ ਮਿਲੀ, ਹਾਰ ਦਾ ਸਾਹਮਣਾ ਕਰਨਾ ਪਿਆ। ਤੇ ਇਸ ਚੋਣ ਦੇ ਵਿੱਚ ਇੱਕ ਉਮੀਦਵਾਰ ਸੀਗੇ, ਕਿਸਾਨਾਂ ਦੇ ਨਾਲ ਡਟਦੇ ਸੀਗੇ, ਅਕਾਲੀ ਦਲ ਦਾ ਹਿੱਸਾ ਸੀਗੇ, ਉਹ ਸੀਗਾ ਨਾਮ ਉਹਨਾਂ ਦਾ ਬਲਦੇਵ ਸਿੰਘ ਅਕਲੀਆ। ਉਹ ਹੁਣ ਭਾਜਪਾ ਦੇ ਵਿੱਚ ਚਲੇ ਗਏ ਨੇ। ਸ਼ਾਇਦ ਹੁਣ ਉਹਨਾਂ ਦੀਆਂ ਨੀਤੀਆਂ ਸਮਝ ਆ ਗਈਆਂ ਨੇ ਜਾਂ ਫਿਰ ਨੀਤੀਆਂ ਚੰਗੀਆਂ ਲੱਗੀਆਂ ਨੇ। ਤਾਂ ਕੁੱਲ ਮਿਲਾ ਕੇ ਵੱਡਾ ਜਿਹੜਾ ਝਟਕਾ ਹੈ ਉਹ ਉਹਨਾਂ ਵਾਸਤੇ ਹੈ ਜਿਹੜੇ ਕਹਿੰਦੇ ਸੀ ਵੀ ਸਾਡੇ ਨਾਲ ਖੜਾ ਹੈ। ਤਾਂ ਬਲਦੇਵ ਸਿੰਘ ਅਕਲੀਆ ਭਾਜਪਾ ਚਲਾ ਗਿਆ।
ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਜੀ ਅਕਲੀਆ,
ਹੂੰ
ਇਹ ਬਿਲਕੁਲ ਚੌ ਪਿੰਡ ਦੇ ਨਾਲ ਹੈ। ਤੇ ਇਹਨਾਂ ਨੇ ਭੁੱਚੋ ਮੰਡੀ ਤੋਂ ਬਾਈ ਦੀਆਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਚੋਣਾਂ ਵੀ ਲੜੀਆਂ ਸੀ। ਤੁਸੀਂ ਦੇਖੋ, ਮੈਂ ਜਿਹੜੀ ਸਵੇਰੇ ਗੱਲ ਕੀਤੀ ਸੀ ਵੀ ਗਿਰਗਟ ਵੀ ਰੰਗ ਦੇਰ ਨਾਲ ਬਦਲਦੀ ਹੈ। ਇਹ ਆਗੂ ਕਿੰਨੀ ਤੇਜ਼ੀ ਨਾਲ ਰੰਗ ਬਦਲਦੇ ਆਪਣਾ, ਬਹੁਤ ਤੇਜ਼ੀ ਨਾਲ। ਕਹਿੰਦੇ ਜੀ ਪ੍ਰਧਾਨ ਮੰਤਰੀ ਦੀਆਂ ਦੇਸ਼ ਪ੍ਰਤੀ ਨੀਤੀਆਂ ਬਾ ਕਮਾਲ ਹੈ। ਚੌਦਾਂ ਮਹੀਨੇ ਦਿੱਲੀ ਬੈਠੇ ਰਹੇ, ਉਦੋਂ ਨਹੀਂ ਸਮਝ ਆਈ ਸੀ। ਤਰਵਿੰਦਰ ਜੀ, ਜਿਹੜਾ ਲੋਟਸ ਚੱਲਦਾ ਨਾ
ਹੂੰ
ਅੱਜ, ਉਹ ਲੋਟਸ ਦੇ ਚਰਚੇ ਗਲੀ ਗਲੀ ਮਹੱਲੇ ਮਹੱਲੇ ਚਾਰੇ ਪਾਸੇ ਹੈ। ਆਪਰੇਸ਼ਨ ਲੋਟਸ, ਸੋ ਇਹਨਾਂ ਨੂੰ ਹੁਣ ਕਹਿੰਦੇ ਅਕਲ ਹੁਣ ਆਈ ਹੈ ਕਿ ਭਾਜਪਾ ਤਾਂ ਹੈ ਹੀ ਬਹੁਤ ਵਧੀਆ। ਇਹਨਾਂ ਨੇ ਫਿਰ ਸੁਨੀਲ ਜਾਖੜ ਸਾਹਿਬ ਕੋਲ ਜਾ ਕੇ ਭਾਜਪਾ ਦਾ ਪੱਲਾ ਫੜ ਲਿਆ। ਫਿਰ ਇਹ ਮੇਰਾ ਹਿਸਾਬ ਹੈ ਇਲਾਕਾ ਉਧਰਲਾ ਹੈ ਤੇ ਬੀਬੀ ਪਰਮਪਾਲ ਕੌਰ ਨਾਲ ਚੋਣ ਪ੍ਰਚਾਰ 'ਚ ਵੀ ਜਾਣਗੇ। ਔਰ ਇਹ ਮੇਰਾ ਖਿਆਲ ਜਿਹੜਾ ਪਿੰਡ ਅਕਲੀਆ ਮੌੜ 'ਚ ਪੈਂਦਾ ਜਾਂ ਮਾਨਸਾ 'ਚ ਪੈਂਦਾ ਹੋਵੇਗਾ ਜਾਂ ਮੌੜ ਹੈ, ਕਿਉਂਕਿ ਬਿਲਕੁਲ ਇਹ ਬਾਰਡਰ ਤੇ ਆ ਦੋਹਾਂ ਜ਼ਿਲ੍ਹਿਆਂ ਦੇ। ਸਵਾਲ ਲੋਕਾਂ ਦੇ ਵਿੱਚ ਹੈ, ਕਈ ਕਿਸਾਨ ਆਗੂਆਂ ਨੂੰ ਵੀ ਆਪਾਂ ਪੁੱਛਦੇ ਹਾਂ ਕਿ ਕਿਸਾਨ ਆਗੂਓ ਤੁਸੀਂ ਦੱਸੋ, ਜੇ ਤੁਹਾਡੇ ਵਾਲੇ ਇਹ ਛੱਡ ਛੱਡ ਕੇ ਦੂਜੇ ਪਾਸੇ ਤੁਰ ਜਾਣ ਤਾਂ ਕਿਹੜੇ ਪਾਸੇ ਨੂੰ ਜਾਈਏ? ਮੇਰਾ ਖਿਆਲ ਇੱਕ ਆਪਾਂ ਡਿਸਕਸ ਨਹੀਂ ਕੀਤਾ, ਕਿਸਾਨਾਂ ਦੀ ਜਿਹੜੀ ਇਹਨਾਂ ਦੀ ਸ਼ੰਭੂ ਵਾਲਿਆਂ ਦੀ ਮੀਟਿੰਗ ਹੋਈ ਹੈ, ਉਹ ਕਹਿੰਦੇ ਬਾਈ ਮਈ ਨੂੰ ਸਾਡਾ ਸੌ ਦਿਨ ਪੂਰਾ ਹੋ ਜਾਏਗਾ ਤੇ ਬਾਈ ਮਈ ਨੂੰ ਇਹ ਸ਼ੰਭੂ ਦੇ ਵਿੱਚ ਵੱਡੀ ਰੈਲੀ ਕਰਨ ਜਾ ਰਹੇ ਨੇ। ਪਰ ਇਹ ਜਿਹੇ ਆਗੂਆਂ ਬਾਰੇ ਦੱਸਦੇ ਨੇ ਆ ਸੰਯੁਕਤ ਕਿਸਾਨ ਮੋਰਚੇ ਵਾਲੇ, ਉਧਰ ਨੇੜੇ ਦਾ ਮਾਂ ਰੁਲਦੂ ਸਿੰਘ ਮਾਨਸਾ ਸਾਹਿਬ ਹੀ ਪੈਂਦੇ ਆ ਕਿ ਕਿਹੜੇ ਲੋਟਸ ਕਰਕੇ ਬਲਦੇਵ ਸਿੰਘ ਅਕਲੀਏ ਨੂੰ ਭਾਰਤੀ ਜਨਤਾ ਪਾਰਟੀ 'ਚ ਜਾ ਕੇ ਉਸ ਨਰਿੰਦਰ ਮੋਦੀ ਦੀ ਸਿਫਤ ਕਰਨੀ ਪੈ ਗਈ ਜਿਹਨੂੰ ਇਹ ਪਾਣੀ ਪੀ ਪੀ ਦਿੱਲੀ ਦੇ ਬਾਰਡਰਾਂ ਤੇ ਬਹਿ ਕੇ ਕੋਸਦੇ ਹੁੰਦੇ ਸੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।